ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਰਾਗ ਮਾਰੂ, ਬਾਣੀ ਰਵਿਦਾਸ ਜੀਓ ਕੀ। ਸ਼ਬਦ ਹੈ aisi laal tujh bin kaun kare। ਤੇ ਇਸ ਸ਼ਬਦ ਨੂੰ ਜਦੋਂ ਆਪਾਂ ਬੀਬੀਆਂ ਦੇ ਸਕੇਲ ਤੇ ਕਰਦੇ ਹਾਂ ਤਾਂ ਚੌਥੇ ਕਾਲੇ ਤੇ ਕਰਾਂਗੇ, ਤਾਂ ਕਿ ਆਸਾਨੀ ਦੇ ਨਾਲ ਸਾਰੀਆਂ ਬੀਬੀਆਂ ਇਸ ਨੂੰ ਅਤੇ ਛੋਟੀਆਂ ਬੱਚੀਆਂ ਵੀ ਗਾਇਨ ਕਰ ਸਕਣਗੀਆਂ, ਕਿਉਂਕਿ ਸ਼ਬਦ ਦੀ ਰੇਂਜ ਜ਼ਿਆਦਾ ਨਹੀਂ ਹੈ। ਸ਼ਬਦ ਮੰਦਰ ਸਪਤਕ ਵਿੱਚ ਕੋਮਲ ਨੀ ਤੱਕ ਅਤੇ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕੋਮਲ ਗਾ ਅਤੇ ਕਿਤੇ ਕਿਤੇ ਸ਼ੁੱਧ ਗਾ, ਉਸ ਤੋਂ ਬਾਅਦ ਮਾ, ਪਾ, ਕੋਮਲ ਧਾ, ਕੋਮਲ ਨੀ ਔਰ ਸਾ। ਤਾਰ ਸਪਤਕ ਵਿੱਚ ਸ਼ਬਦ ਦਾ ਚਲਨ ਕੋਮਲ ਰੇ ਤੱਕ ਹੈ। ਤੇ ਪਹਿਲਾਂ ਆਪਾਂ ਇਸ ਸ਼ਬਦ ਦਾ ਇੱਕ ਸਥਾਈ ਤੇ ਅੰਤਰਾ ਗਾਇਨ ਕਰਦੇ ਹਾਂ, ਫਿਰ ਸਿੱਖਦੇ ਹਾਂ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ। aisi laal aisi laal tujh bin kaun kare, aisi laal aisi laal tujh bin kaun kare। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। aisi laal aisi laal tujh bin kaun kare। ਜਾ ਕੀ ਛੋਤ ਜਗਤ ਕੋ ਲਾਗੈ, ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਹੀ ਟਰੈ।
ਜਾ ਕੀ ਛੋਤ ਜਗਤ ਕੋ ਲਾਗੈ, ਤਾਂ ਪਰ ਤੂੰ ਟਰੈ। ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਨੀਚੈ ਊਚ ਕਰੈ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਚਤਰ ਧਰੈ, ਮਾਥੈ ਚਤਰ ਧਰੈ। aisi laal aisi laal tujh bin kaun kare। aisi laal aisi laal tujh bin kaun kare। ਤੇ ਹੁਣ ਆਪਾਂ ਇਸ ਸ਼ਬਦ ਨੂੰ ਕੱਲੇ ਕੱਲੇ ਸੁਰ ਤੇ ਦੇਖਦੇ ਹਾਂ। aisi laal ਐਸੀ aisi laal aisi laal aisi laal tujh bin kaun kare, tujh bin kaun kare। ਇੱਥੋਂ ਫਿਰ ਗਰੀਬ ਨਿਵਾਜ, ਗਰੀਬ ਨਿਵਾਜ। ਤੇ ਜਦੋਂ ਇਸ ਪੰਕਤੀ ਨੂੰ ਦੂਸਰੀ ਵਾਰ ਰਿਪੀਟ ਕਰਨਾ ਹੈ ਤਾਂ ਫਿਰ ਗਰੀਬ ਨਿਵਾਜ ਇੱਥੋਂ ਹੀ ਸਟਾਰਟ ਕਰ ਦੇਣਾ ਹੈ। ਗਰੀਬ ਨਿਵਾਜ ਗੁਸਈਆ ਮੇਰਾ, ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। ਤੇ ਇਸ ਤੋਂ ਬਾਅਦ ਸਪੇਸ ਵੱਜਣਾ ਹੈ, ਹਰ ਪੰਕਤੀ ਤੋਂ ਬਾਅਦ ਵੱਜਦਾ ਹੈ। ਪ ਗ ਰੇ ਸਾ, ਪ ਗ ਰੇ ਸਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। ਇਸ ਤੋਂ ਬਾਅਦ aisi laal tujh bin kaun kare। ਤੇ ਆਪਾਂ ਹੁਣ ਅਗਲਾ ਅੰਤਰਾ ਲਵਾਂਗੇ। ਇੱਕ ਅੰਤਰਾ ਆਪਾਂ ਗਾਇਨ ਕੀਤਾ ਸੀ, ਇੱਥੋਂ ਸਟਾਰਟ ਹੋਣਾ ਤਾਰ ਸਪਤਕ ਦੇ ਸਾਥ ਤੋਂ। ਨਾਮ ਦੇਉ ਕਬੀਰ ਤਿਲੋਚਨ, ਨਾਮ ਦੇਉ ਕਬੀਰ ਤਿਲੋਚਨ, ਸਦਨਾ ਸੈਨ ਤਰੈ। ਇਸ ਪੰਕਤੀ ਨੂੰ ਧਿਆਨ ਨਾਲ ਦੇਖਣਾ ਹੈ, ਅਗਲੀ ਪੰਕਤੀ ਬਿਲਕੁਲ ਸੇਮ ਹੈ। ਨਾਮ ਦੇਉ ਕਬੀਰ ਤਿਲੋਚਨ, ਕਾ ਇੱਥੋਂ ਬੋਲਣਾ ਹੈ, ਕਬੀਰ ਤਿਲੋਚਨ, ਸਦਨਾ ਸੈਨ ਤਰੈ। ਪਹਿਲੀ ਵਾਰ ਸਦਨਾ ਸੈਨ ਤਰੈ ਇੱਥੇ ਤੱਕ ਹੈ, ਦੂਜੀ ਵਾਰ ਵੀ ਚਾਹੋ ਤਾਂ ਇੱਥੇ ਤੱਕ ਲੈ ਸਕਦੇ ਹੋ, ਅਦਰਵਾਈਜ਼ ਸਦਨਾ ਸੈਨ ਤਰੈ। ਫਿਰ ਇੱਥੋਂ ਕਹੈ ਰਵਿਦਾਸ, ਸੇਮ ਤਰੀਕੇ ਨਾਲ ਸੁਨੋ ਰੇ ਸੰਤੋ ਹਰ ਜੀਉ ਤੇ ਸਭੈ ਸਰੈ, ਹਰ ਜੀਉ ਤੇ ਸਭੈ ਸਰੈ।
ਫਿਰ ਨਾਲ ਜੁੜੇਗਾ ਗਰੀਬ ਨਿਵਾਜ ਗੁਸਈਆ ਮੇਰਾ, ਗਰੀਬ ਨਿਵਾਜ ਗੁਸਈਆ ਮੇਰਾ, ਮਾਥੈ ਛਤਰ ਧਰੈ, ਮਾਥੈ ਛਤਰ ਧਰੈ। aisi laal tujh bin kaun kare। ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦੇ ਨਾਲ ਇਸ ਸ਼ਬਦ ਨੂੰ ਸਿੱਖ ਸਕੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।